ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Siyasi Seka। ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਥਾਰ ਸ਼ਨਾਖਤ ਦੇ ਲਈ ਮਾਨਸਾ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ। ਹੁਣ ਅਗਲੀ ਸੁਣਵਾਈ ਸੋਲਾਂ ਜਨਵਰੀ ਨੂੰ ਹੋਵੇਗੀ। ਜਾਣਕਾਰੀ ਦਿੰਦੇ ਹੋਏ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ ਨੇ ਦੱਸਿਆ ਕਿ ਅੱਜ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੀ ਸੁਣਵਾਈ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਹੋਈ। ਇਸ ਦੌਰਾਨ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੀ ਗਵਾਹੀ ਦਰਜ ਕੀਤੀ ਗਈ। ਵਕੀਲ ਨੇ ਕਿਹਾ ਕਿ ਗਵਾਹੀ ਦੀ ਕਾਰਵਾਈ ਹਾਲੇ ਜਾਰੀ ਹੈ ਤੇ ਅਜੇ ਕੁਝ ਗਵਾਹੀਆਂ ਬਾਕੀ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਸਿੱਧੂ ਮੂਸੇਵਾਲਾ ਦੀ ਆਖਰੀ ਸਵਾਰੀ ਰਹੀ ਥਾਰ ਗੱਡੀ ਨੂੰ ਪਛਾਣ ਦੇ ਲਈ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ ਗਵਾਹੀ ਦੀ ਪ੍ਰਤੀਕਿਰਿਆ ਹਾਲੇ ਪੂਰੀ ਨਹੀਂ ਹੋ ਸਕੀ ਹੈ ਤੇ ਇਸ ਲਈ ਮਾਨਯੋਗ ਅਦਾਲਤ ਵੱਲੋਂ ਵੀ ਮਾਮਲੇ ਦੀ ਅਗਲੀ ਸੁਣਵਾਈ ਹੁਣ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਤਰੀਕ ਨਿਰਧਾਰਿਤ ਕੀਤੀ ਗਈ ਹੈ।
ਬਲਕੌਰ ਸਿੰਘ ਦੀ ਜਿਹੜੀ ਗਵਾਹੀ ਚੱਲ ਰਹੀ ਹੈ ਇਸ ਕੇਸ ਦੇ ਅੰਦਰ, ਅੱਜ ਵੀ ਬਲਕੌਰ ਸਿੰਘ ਦੀ ਗਵਾਹੀ ਹੋਈ ਹੈ, ਪਰ ਉਹਨਾਂ ਦੀ ਗਵਾਹੀ ਅੱਜ ਕੰਪਲੀਟ ਨਹੀਂ ਹੋ ਸਕੀ। ਉਹ ਫਰਦਰ ਜਿਹੜੀ ਹੈਗੀ ਉਹਨਾਂ ਦਾ ਚੀਫ ਐਗਜ਼ਾਮੀਨੇਸ਼ਨ ਡੈਫਰ ਹੋਇਆ ਤੇ ਉਹਨਾਂ ਦੀ ਜਿਹੜੀ ਅਗਲੀ ਗਵਾਹੀ ਹੈ ਉਹ ਸੋਲਾਂ ਇੱਕ ਦੋ ਹਜ਼ਾਰ ਛੱਬੀ ਨੂੰ ਦੁਬਾਰਾ ਫੇਰ ਕੋਰਟ ਦੇ ਵਿੱਚ ਆਉਣਗੇ ਉਹ ਗਵਾਹੀ ਲਈ, ਤੇ ਸੋਲਾਂ ਇੱਕ ਦੋ ਹਜ਼ਾਰ ਛੱਬੀ ਵਿੱਚ ਜਿਹੜੀ ਹੈਗੀ ਪੇਸ਼ੀ ਪਾਈ ਗਈ।
ਵਕੀਲ ਸਾਹਿਬ, ਸਿੱਧੂ ਮੂਸੇਵਾਲੇ ਦੀ ਲਾਸਟ ਰਾਈਡ ਥਾਰ ਵੀ ਲਿਆਂਦੀ ਗਈ ਸੀ, ਉਸ ਨੂੰ ਲੈ ਕੇ ਗਏ?
ਬਿਲਕੁਲ, ਉਹ ਥਾਰ ਲਿਆਤੀ ਸੀ ਕਿਉਂਕਿ ਉਹ ਆਇਡੈਂਟੀਫਿਕੇਸ਼ਨ ਕਰਾਉਣੀ ਸੀਗੀ। ਗਵਾਹੀ ਚੱਲ ਰਹੀ ਹੈ, ਦੇਖਦੇ ਹਾਂ ਅੱਗੇ ਜਿਵੇਂ ਵੀ ਹੁੰਦਾ ਹੈਗਾ, ਜੋ ਵੀ ਅਪਡੇਟਸ ਹੈਗੀ ਉਹ ਅੱਗੇ ਦਿੱਤੀਆਂ ਜਾਣਗੀਆਂ। ਫਿਲਹਾਲ ਸੋਲਾਂ ਤਰੀਕ ਉਹਨਾਂ ਦੀ ਗਵਾਹੀ ਲਈ ਨਿਸ਼ਚਿਤ ਕੀਤੀ ਹੈ।